ਹਾਂਜੀ, ਅੱਜ ਕਿੱਥੇ ਪਹੁੰਚੇ ਸੀ ਤੇ ਕਿੱਥੇ ਤੁਹਾਡੇ ਵੱਲੋਂ ਪੁਲਿਸ ਨੂੰ ਚੁੱਕਿਆ ਗਿਆ ਜੀ? ਕਿਹਨੂੰ ਮਿਲਣ ਦੇ ਲਈ ਜਾ ਰਹੇ ਸੀ ਤੁਸੀਂ?
ਔਰ ਸਾਨੂੰ ਕਿਹਨੇ ਚੁੱਕਣਾ ਯਾਰ, ਅਸੀਂ ਤਾਂ ਖੁਦ ਦੇਸ਼ ਭਗਤ ਆ। ਅਸੀਂ ਤਾਂ ਪੰਜਾਬ ਪੁਲਿਸ ਦੇ ਖੜੇ ਨਾਲ ਖੜੇ ਆ, ਸ਼ਾਸਨ ਮੀਡੀਆ ਨਾਲ ਵੀ ਖੜੇ ਆ। ਅਸੀਂ ਕਿਸੇ ਨਾਲ ਗਲਤ ਨਹੀਂ ਬੋਲਦੇ। ਅਸੀਂ ਹਿੰਦੂ ਵੀ ਖੜੇ ਨਾਲ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ। ਉਹ ਜਿਹੜਾ ਮਹਿਰੋਂ ਆ, ਮੈਂ ਉਹਨੂੰ ਪੁੱਛਣਾ ਜਿਹੜਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ, 3.5 ਲੱਖ ਬੰਦਾ ਮਰਜ ਹੋ ਗਿਆ, ਕ੍ਰਿਸਚਨ ਬਣ ਗਿਆ, ਉਹ ਰੋਕ ਲੈਂਦਾ, ਉਹ ਤਾਂ ਰੋਕ ਨਹੀਂ ਸਕਿਆ ਉਹ। ਜੇ ਆਪਣਾ ਪਿਓ ਦਾ ਸੀ ਉਹ, ਪਰ ਉਹ ਬੇਈਮਾਨ ਬੰਦਾ, ਅੱਤਵਾਦੀ ਬੰਦਾ ਉਹ, ਉਹਦੇ ਆਪਣਾ ਜੁੱਤੀਆਂ ਫੇਰਨੀਆਂ ਪੈਣੀਆਂ ਉਹਦੇ।
ਮੰਡ ਸਾਹਿਬ, ਪਰ ਉਹਨਾਂ ਵੱਲੋਂ ਕਿਹਾ ਵੀ ਬੜੀ
ਓਏ, ਉਹਨਾਂ ਵੱਲੋਂ ਕਾਹਦਾ, ਉਹਦਾ ਅੱਤ ਗੰਦਾ ਬੰਦਾ ਯਾਰ ਉਹ, ਉਹਦੀ ਗੱਲ ਨਾ ਕਰੋ, ਉਹ ਨਾਲੇ ਦਾ ਕੱਚਾ ਆਦਮੀ ਆ।
ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ।
ਓ ਯਾਰ, ਲੋਕ ਵੀ ਡਰੀ ਜਾਂਦੇ ਆ ਯਾਰ, ਦਮ ਰੱਖੋ। ਓਏ, ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮੈਂ ਇਕੱਲਾ ਹੀ ਬਹੁਤ ਆ। ਉਹ ਜਿਹੜਾ ਇਹ ਗੰਦ, ਜਿਹੜਾ ਲੱਚਰਤਾ ਵਾਲਾ ਗੱਲ ਆ, ਇਹਨੂੰ ਨਾ ਪ੍ਰਸ਼ਾਸਨ ਆਪਦੀ ਗਾਈਡਲਾਈਨ ਬਣਾ ਦੇਵੇ, ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ, ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ। ਗੱਲ ਕਰਦੇ ਲੋੜ ਹੀ ਨਹੀਂ ਪੈਣੀ ਮਾਰਨ ਦਾ। ਕੀ ਮੈਂ ਕਿਸੇ ਸਿੱਖ ਸਮਾਜ ਲਿਖਿਆ ਮਾਰ ਦੋ ਉਹਨੂੰ, ਕਮਰ ਕੱਸੇ ਨਾਲ ਮਾਰ ਦੋ, ਖਬਰਾਂ ਉਹਨੇ ਬਲਾਤਕਾਰ ਹੋ ਗਿਆ ਹੋਵੇ, ਫੇਰ ਆਪਾਂ ਹੀ ਕਰ ਸਕਦੇ ਹਾਂ ਗੱਲ ਇਹ ਆ।
ਅੱਜ ਅੰਮ੍ਰਿਤਸਰ ਪਹੁੰਚੇ, ਉਸ ਦਾ ਕੀ ਕਾਰਨ ਹੈ ਜੀ?
ਉਹਦਾ ਕੀ ਕਾਰਨ ਆ? ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ ਵੀ ਜਿਹੜੀ ਨਜ਼ਰ ਲੱਗੀ ਆ ਪੰਜਾਬ ਨੂੰ, ਉਹ ਦੂਰ ਹੋਵੇ, ਲੋਕਾਂ ਦਾ ਕੰਮਕਾਰ ਚੱਲੇ, ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਆਪਸ ਵਿੱਚ ਆਪਾਂ ਲੜਾਈਆਂ ਕਰ ਰਹੇ ਹਾਂ ਬੰਦ ਹੋਵੇ।
ਕਿਸ ਤਰ੍ਹਾਂ ਦੀ ਨਜ਼ਰ?
ਨਜ਼ਰ ਕੀ, ਰੋਜ਼ ਤੁਹਾਡੇ ਰੋਜ਼ ਦਾ ਗੋਲੀਆਂ ਵੱਜਦੇ ਪਏ ਲੋਕਾਂ ਦੇ, ਕਦੇ ਕਦੇ ਕਿਤੇ ਮਾਰਦੇ, ਕਦੇ ਜਿਹੜੇ ਗੈਂਗਸਟਰ ਲੋਕ ਇਹਨਾਂ ਦਾ ਸਫਾਇਆ ਕਰੇ ਬਾਬਾ ਰਾਮਦਾਸ ਜੀ ਵੀ ਸਾਰਾ ਸ਼ਾਂਤੀ। ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ, ਲੋਕਾਂ ਦਾ ਕੰਮ ਕਰਦਾ ਪਹਿਲਾਂ ਹੀ ਚੱਲਿਆ, ਹੁਣ ਫੇਰ ਆ ਰੌਲਾ ਪੈਣ ਲੱਗ ਗਿਆ। ਜਿਹੜੇ ਜਿਹੜੇ ਪਾਕਿਸਤਾਨ ਦੀ ਦਿੰਦੇ ਨਾ, ਪਾਕਿਸਤਾਨ ਨੂੰ ਖਬਰਾਂ ਦਿੰਦੇ ਭਾਰਤ ਦੀਆਂ, ਪੰਜਾਬ ਦੀਆਂ, ਉਹ ਗਦਾਰ ਲੋਕ ਆ, ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ, ਇੱਥੇ ਨਹੀਂ ਰਹਿਣਾ। ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ, ਪੰਜਾਬ ਨੂੰ ਪਿਆਰ ਕਰਦਾ, ਭਾਰਤ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ।
ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਤਾਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕੀਤਾ ਉਹਨੇ।
ਉਹ ਸ਼ਹਿਜ਼ਾਦ ਭੱਟੀ ਕੁਛ ਨਹੀਂ ਹੈਗਾ, ਜ਼ੀਰੋ ਬੰਦਾ, ਉਹਦਾ ਭੜਕਾਉਂਦਾ ਲੋਕਾਂ ਨੂੰ। ਮੈਂ ਲੋਕਾਂ ਨੂੰ ਕਹੂੰਗਾ, ਫਿਰ ਬਾਅਦ ਤੁਹਾਡੇ ਮਾਂ ਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ, ਤਿੰਨ ਤਿੰਨ ਹਜ਼ਾਰ ਦੇ ਵਿਕੀ ਜਾਂਦੇ ਆ। ਨਾ, ਇਹ ਕੰਮ ਨਾ ਕਰੋ, ਆਪਣੀ ਰੋਟੀ ਰੋਜੀ ਅਚਾਰ ਨਾ ਖਾ ਲਓ, ਕੋਈ ਗਲਤ ਕੰਮ ਨਾ ਕਰੋ। ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ ਪੁਲਿਸ ਨੂੰ ਦੱਸੋ, ਸੀਪੀ ਸਾਹਿਬ ਭੁੱਲਰ ਸਾਹਿਬ ਨੂੰ ਦੱਸੋ, ਇੱਕ ਮਿੰਟ 'ਚ ਹੱਲ ਹੋਊਗਾ ਤੁਹਾਡਾ, ਜਾਂ ਮੈਨੂੰ ਦੱਸ ਦਿਓ।
ਪਰ ਜੇਕਰ ਅਸੀਂ ਗੱਲ ਕਰੀਏ ਕੀਤੀ ਗਈ ਹੈ ਉਸ
ਨਹੀਂ ਨਹੀਂ, ਦੀਪਕ ਲੁਥਰਾ ਫੋਨ ਨਹੀਂ ਚੱਕਦੀ, ਪਰਿਵਾਰ ਡਰਿਆ ਹੋਇਆ। ਅਸੀਂ ਲੋਕ ਸਰਦਾਰ ਆ, ਪਤਾ ਨਹੀਂ ਕਹਿੰਦੇ ਕਿਤੇ ਇਹ ਵੀ ਨਹੀਂ ਦੂਜੇ ਹੀ ਰਲੇ ਹੋਏ ਮੇਰੋ ਪਾਰਟੀ ਵਾਲੇ ਤਾਂ ਨਹੀਂ ਕਿਤੇ। ਅਸੀਂ ਮੇਰਾ ਮੂਰਾ ਵਰਗੇ ਤਾਂ ਹੈ ਹੀ ਨਹੀਂ, ਅਸੀਂ ਦੇਸ਼ ਨਾਲ ਖੜੇ ਆ, ਚਾਹੇ ਸਾਡੇ ਹਿੰਦੂ ਭਰਾ ਵਾ, ਚਾਹੇ ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ।
ਗੱਲ ਹੋਈ ਸੀ ਕਿ ਲੁਥਰਾ ਨਾਲ?
ਚੱਕ ਫੋਨ ਨਹੀਂ ਚੱਕਦੇ ਪਏ ਭਾਜੀ।
ਆਉਣ ਤੋਂ ਪਹਿਲਾਂ।
ਉਹ ਮੇਰੇ ਗਿੱਦੜ ਆ, ਗਿੱਦੜ ਭੱਜ ਗਿਆ, ਲੋਕਾਂ ਨੂੰ ਫਸਾ ਗਿਆ ਨਜਾਇਜ਼।
ਤੁਸੀਂ ਉਹਨਾਂ ਦੇ
ਆ ਖੜੇ ਉਹਨਾਂ ਨਾਲ, ਨਿਹੰਗਾਂ ਨਾਲ ਖੜੇ ਹੋਣਾ, ਉਹਨਾਂ ਨਾਲ ਖੜਿਆ।
ਚੋਲੇ ਦਾ ਗਲਤ ਇਸਤੇਮਾਲ।
ਚੋਲੇ ਦਾ ਗਲਤ ਇਸਤੇਮਾਲ, ਨਾਲੇ ਦਾ ਕੱਚਾ ਆਦਮੀ ਆ ਮਹਿਰੋ, ਗੈਂਗਸਟਰ ਆਦਮੀ, ਅੱਤਵਾਦੀ ਆ ਉਹ। ਸਮਾਜ ਨੂੰ ਕਹੋ ਉਹਦੇ ਪਿੱਛੇ ਨਾ ਖੜੋ।
ਕਿ ਚੋਲੇ ਨੂੰ ਦਾਗ ਲਾਤਾ ਜੀ।
ਚੋਲੇ ਨੂੰ 100 ਬਟਾ 100 ਦਾਗ ਲਾਤਾ। ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ, ਉਹਨੂੰ ਨੌਲੇਜ ਹੀ ਨਹੀਂ ਹੈਗੀ, ਬਾਣਾ ਦਾ ਧਾਰਨ ਕਰ ਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹੂੰਗਾ, ਹਰ ਧਰਮ 'ਚ ਪੱਕੇ ਰਹੋ, ਕਿਤੇ ਆਪਣਾ ਮਿਸ਼ਨਰੀ 'ਚ ਨਾ ਜਾਓ, ਕ੍ਰਿਸਚਨਾਂ 'ਚ ਨਾ ਜਾਓ, ਆਪਣੇ ਆਪਣੇ ਧਰਮ 'ਚ ਰਹੋ। ਮੈਂ ਕ੍ਰਿਸਚਨਾਂ ਚਲੇ ਜਾਊਂਗਾ, ਮੈਨੂੰ ਪਤਾ ਹੀ ਨਹੀਂ, ਕ੍ਰਿਸਚਨਾਂ ਦਾ ਰੂਲ ਹੀ ਨਹੀਂ ਪਤਾ, ਫਿਰ ਆਪਣਾ ਪੈਸੇ ਲਾਲਚ ਕਰਕੇ ਜਾ ਰਹੇ ਆ। ਨਹੀਂ।
ਬੱਬਰ ਖਾਲਸਾ ਵੱਲੋਂ ਮੇਲਾ।
ਉਹ ਬੱਬਰ ਖਾਲਸਾ ਐਸੀ ਕੀ ਤੈਸੀ ਬੱਬਰ ਖਾਲਸੇ ਦੀ। ਬੱਬਰ ਖਾਲਸਾ ਤਾਂ ਗਧੇ ਨਾਲ ਮਾਰੂੰਗਾ ਉਹਨਾਂ ਨੂੰ, ਨਾਲੇ ਕੋਈ ਹਰ ਹਥਿਆਰ ਨਹੀਂ ਹੈਗਾ, ਪਿੱਠ 'ਚ ਮਾਰਾਂਗੇ, ਨਾਲੇ ਲਾਸ਼ਾਂ ਪਾ ਦਿਆਂਗਾ ਉਹਨਾਂ ਦੀਆਂ। ਕੋਈ ਲੋੜ ਨਹੀਂ ਡਰਨ ਦੀ ਭਾਜੀ, ਸਾਡੀ ਪੰਜਾਬ ਵਾਲੇ ਬੱਬਰ ਸ਼ੇਰ ਆ, ਰੋਜ਼ ਲੱਤਾਂ 'ਚ ਗੋਲੀਆਂ ਵੱਜਦੀਆਂ ਨੇ, ਨਾਲੇ ਫਿਰ ਐ ਪਏ ਰਹਿੰਦੇ ਆ। ਪਹਿਲੇ ਕੋਈ ਚੈਨ ਸਨੈਚ ਨਾ ਕਰੋ। ਸਾਡੀ ਪੰਜਾਬ ਪੁਲਿਸ ਇੰਨੀ ਵਧੀਆ, ਲੋਕ ਗਦਾਰ ਨੇ ਜਿਹੜੇ ਕ੍ਰਾਈਮ ਛੁਪਾ ਕੇ ਬੰਦੇ ਨੂੰ ਛੁਪਾਉਂਦੇ ਆ, ਕ੍ਰਾਈਮ ਵਾਲੇ ਤਾਂ ਬਾਹਰ ਕਰ ਦੇਣ ਜਾਂ ਸਾਡੇ ਘਰ।
ਤੁਸੀਂ ਕੀ ਕਹਿਣਾ ਚਾਹੋਗੇ ਅੰਮ੍ਰਿਤਸਰ?
ਮੈਂ ਸੁੱਖ ਸ਼ਾਂਤੀ ਬਣਾ ਕੇ ਰੱਖੋ, ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰੋ।
ਮਾਨ ਸਾਹਿਬ, ਤੁਸੀਂ ਜਾਓਗੇ ਉਹਦੇ ਘਰੇ ਲੂਥਰਾ ਦੇ?
ਭਾਜੀ, ਲੁਥਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ
ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ, ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਧਮਕੀ ਲਗਾਈ ਗਈ।
ਨਹੀਂ, ਧਮਕੀ ਨਹੀਂ, ਮੈਂ ਕਹਿੰਦਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ।
ਠੀਕ ਹੈ ਜੀ।
ਬਾਕੀਆਂ ਨੂੰ।